ਜਿੜੀਆਂ ਵੀ ਔਰਤਾਂ ਦੇ ਲੱਕ ਦੇ ਵਿੱਚ ਦਰਦ ਰਹਿੰਦਾ ਜੀ ਜਾਂ ਡਿਸਕ ਦੇ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਹੈ, ਤਾਂ ਤੁਸੀਂ ਆਹ ਚੀਜ਼ ਤਿਆਰ ਕਰਕੇ ਖਾ ਲਓ। ਜ਼ਿੰਦਗੀ ਦੇ ਵਿੱਚ ਤੁਹਾਡਾ ਕਮਰ ਦੇ ਲੱਕ ਦਰਦ ਨਹੀਂ ਕਰੂਗਾ। ਤੁਸੀਂ ਕਰਨਾ ਕੀ ਹੈ ਜੀ, 50 ਗ੍ਰਾਮ ਤਾਂ ਤੁਸੀਂ ਲੈਣਾ ਜੀ ਗੂੰਦ ਕਚੀਰਾ, ਤੇ 50 ਗ੍ਰਾਮ ਤੁਸੀਂ ਲੈਣਾ ਜੀ ਭਖੜਾ, ਤੇ 50 ਗ੍ਰਾਮ ਤੁਸੀਂ ਲੈਣੇ ਨੇ ਜੀ ਕਿੱਕਰ ਦੇ ਤੁੱਕੇ। 50 ਗ੍ਰਾਮ ਇਹਦੇ ਵਿੱਚ ਤੁਸੀਂ ਪਾਣਾ ਜੀ ਸੁੰਢ। ਇਹ ਤੁਸੀਂ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਦੇ ਨਾਲ ਬਰੀਕ ਰਗੜ ਲਿਓ। ਉਦੋਂ ਬਾਅਦ ਜੀ ਇਹਦੇ ਵਿੱਚ ਤੁਸੀਂ 50 ਗ੍ਰਾਮ ਪਾਣੀ ਜੀ ਛਿੱਟਾ ਮਿਸਰੀ ਧਾਗੇ ਵਾਲੀ, ਇਹਨੂੰ ਵੀ ਤੁਸੀਂ ਪਾ ਕੇ ਕੁੱਟ ਲਿਓ। ਜਿਹੜਾ ਇਹਦੇ ਵਿੱਚ ਧਾਗਾ ਹੋਊਗਾ, ਉਹਨੂੰ ਸਾਈਡ ਤੇ ਕਰ ਦਿਓ। ਇਹਨੂੰ ਵੀ ਤੁਸੀਂ ਚੰਗੇ ਤਰੀਕੇ ਨਾਲ ਇਹਦਾ ਬਰੀਕ ਪਾਊਡਰ ਤਿਆਰ ਕਰ ਲਿਓ। ਉਦੋਂ ਬਾਅਦ ਇਹਨੂੰ ਪਾਊਡਰ ਨੂੰ ਜੀ ਤੁਸੀਂ ਸਟੋਰ ਕਰਕੇ ਰੱਖ ਲਓ। ਇਹ ਤੁਸੀਂ ਲੈਣੀ ਕਿਵੇਂ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਇਹਦਾ ਤੁਸੀਂ ਜੀ ਅੱਧਾ ਚਮਚਾ ਤਾਂ ਸਵੇਰੇ ਲੈਣਾ ਖਾਣਾ ਖੂਣਾ ਖਾ ਕੇ ਦੁੱਧ ਦੇ ਨਾਲ, ਤੇ ਅੱਧਾ ਚਮਚਾ ਤੁਸੀਂ ਲੈਣਾ ਜੀ ਸ਼ਾਮ ਨੂੰ ਦੁੱਧ ਦੇ ਨਾਲ। ਤੁਸੀਂ ਦੇਖੋਗੇ ਜਿਹੜਾ ਤੁਹਾਡਾ ਲੱਕ ਦਾ ਦਰਦ ਹੈ ਜਾਂ ਕੋਈ ਡਿਸਕ ਦੀ ਪ੍ਰੋਬਲਮ ਹੈ ਜਾਂ ਤੁਹਾਡੇ ਸਰੀਰ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਦਰਦ ਹੈ ਜਾਂ ਤੁਹਾਡੇ ਗੋਡਿਆਂ ਦਾ ਦਰਦ ਹੈ ਜਾਂ ਕੋਈ ਰੀੜ੍ਹ ਦੀ ਹੱਡੀ ਦਾ ਦਰਦ ਹੈ ਜਾਂ ਤੁਹਾਡੇ ਮੋਢੇ ਦੁਖਦੇ ਨੇ ਜਾਂ ਗਰਦਨ ਦੁਖਦੀ ਹੈ, ਕਿਸੇ ਵੀ ਪ੍ਰਕਾਰ ਦਾ ਤੁਹਾਡਾ ਦਰਦ ਹੈ ਜੀ, ਇਹ ਗਾਇਬ ਕਰ ਦੂਗਾ। ਤੇ ਇਹ ਪੁਰਾਣੇ ਬਜ਼ੁਰਗਾਂ ਦਾ ਦੱਸਿਆ ਹੋਇਆ ਦੇਸੀ ਨੁਕਤਾ ਹੈ ਜੀ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਜੀ।